ਰਾਮ ਰਾਮ ਸੇਠ ਜੀ।
ਓ ਰਾਮ ਰਾਮ ਬਾਦਸ਼ਾਹ, ਕੀ ਹਾਲ ਹੈ ਤੇਰਾ? ਕਿੱਧਰ ਤੁਰਿਆ ਫਿਰਦਾ ਤੂੰ?
ਸੇਠ ਜੀ, ਮੈਨੂੰ ਛੁੱਟੀ ਦੇ ਦਿਓ, ਮੈਂ ਬਹੁਤ ਔਖਾ ਜੀ, ਮੈਂ ਜਾਣਾ ਜੀ।
ਉਹ ਛੁੱਟੀ? ਉਹ ਨਾ ਨਾ, ਕੋਈ ਛੁੱਟੀ ਦਾ ਵੇਲਾ? ਕੰਮ ਇੰਨਾ ਪਿਆ, ਤੈਨੂੰ ਪਤਾ ਤਾਂ ਹੈ।
ਉਹ ਮੈਂ ਬਹੁਤ ਔਖਾ ਜੀ, ਮੈਨੂੰ ਜਾ ਲੈਣ ਦਿਓ, ਮੈਨੂੰ ਛੁੱਟੀ ਦੇ ਦਿਓ।
ਓਏ, ਕੋਈ ਟਾਈਮ ਥੋੜ੍ਹੀ ਛੁੱਟੀ ਦਾ ਬਾਦਸ਼ਾਹ, ਤੂੰ ਆਪ ਸਿਆਣਾ ਬੰਦਾ, ਦੱਸ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ?
ਉਹ ਸੇਠ ਜੀ, ਉੱਥੇ ਢਾਬੇ ਤੇ ਮੈਂ ਕਿਸੇ ਡਰਾਈਵਰ ਦਾ ਕੱਛਾ ਪਾ ਕੇ ਨਹਾ ਲਿਆ ਜੀ, ਮੈਂ ਤਾਂ ਬਹੁਤ ਔਖਾ ਹੋਇਆ ਪਿਆ ਜੀ ਹੁਣ।
ਉਹ ਕੀ ਔਖਾ ਔਖਾ ਕਰੀ ਜਾਂਦਾ ਯਾਰ ਤੂੰ, ਹੈਂ? ਐਵੇਂ ਕੀ ਔਖਾ ਔਖਾ ਕਰੀ ਜਾਂਦਾ?
ਉਹ ਆਹ ਦੇਖੋ ਸੇਠ ਜੀ, ਆਹ ਦੇਖੋ।
ਤੇਰਾ ਭਲਾ ਹੋ ਜੇ ਤੇਰਾ, ਬੰਦ ਕਰ ਇਹਨੂੰ, ਬੰਦ ਕਰ। ਓ ਹੋ ਹੋ ਹੋ, ਆਹ ਕੀ ਵਿਖਾਤਾ ਮੈਨੂੰ। ਉਹ ਜਾ ਮੁੰਸ਼ੀ ਤੋਂ ਪੈਸੇ ਲੈ ਜਾ, ਜਾ ਕੇ, ਜਾ ਪਿੰਡ ਜਾ, ਜਾ ਕੇ ਦੀਵਾਲੀ ਤੋਂ ਬਾਅਦ ਆਈਂ ਜਾ।
ਠੀਕ ਹੈ ਜੀ।
ਤੇ ਪੂਰੇ 2 ਮਹੀਨੇ ਬਾਅਦ ਬਾਦਸ਼ਾਹ ਪਿੰਡੋਂ ਆ ਗਿਆ ਤੇ ਸੇਠ ਨੂੰ ਮਿਲਣ ਆਇਆ।
ਓ ਰਾਮ ਰਾਮ ਸੇਠ ਜੀ।
ਓ ਆ ਵੀ ਬਾਦਸ਼ਾਹ, ਆ ਗਿਆ ਵੀ ਆ ਗਿਆ। ਕਿਵੇਂ ਹੁਣ ਤੂੰ, ਠੀਕ ਹੈ?
ਹੁਣ ਤਾਂ ਕਾਇਮ ਆ ਘੋੜੇ ਵਰਗੇ ਜਮਾਂ।
ਨਹੀਂ, ਹੁਣ ਠੀਕ ਹੈ, ਪੱਕੀ ਗੱਲ ਹੈ, ਜਮਾਂ ਠੀਕ?
ਹੁਣ ਤਾਂ ਜਮਾਂ ਹੀ ਓਕੇ ਆ ਕੰਮ।
ਨਹੀਂ, ਤਸੱਲੀ ਹੈ ਤੇਰੀ ਵੀ ਹੁਣ ਤੂੰ ਠੀਕ ਹੋ ਗਿਆ?
ਆਹ ਵੇਖ ਲਓ,
ਨਾ, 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 ਇਹ ਕੰਮ ਨਾ ਕਰ ਓਏ, ਇਹ ਕੰਮ ਨਾ ਕਰ। ਓ ਹੋ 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 ਹੋ।